ਬਾਬਾ ਵੇਂਗਾ ਜਿਨ੍ਹਾਂ ਦੇ ਵੱਲੋਂ ਕੀਤੀਆਂ ਗਈਆਂ ਬਹੁਤ ਸਾਰੀਆਂ ਭਵਿੱਖਬਾਣੀਆਂ ਹੁਣ ਤੱਕ ਸੱਚ ਸਾਬਤ ਹੋ ਚੁੱਕੀਆਂ ਨੇ। ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ 2024 ਨੂੰ ਲੈ ਕੇ ਵੀ ਸੰਕੇਤ ਦਿੱਤੇ ਗਏ ਸੀ, ਤਾਂ ਹੁਣ ਉਹ ਵੀ ਸੱਚ ਸਾਬਤ ਹੁੰਦਿਆਂ 2024 ਦੇ ਵਿੱਚ ਨਜ਼ਰ ਆ ਰਿਹਾ। ਅਜਿਹੇ ਦੇ ਵਿੱਚ ਇੱਕ ਬੱਚੀ ਜੋ ਕਿ ਮਹਿਜ਼ 14 ਸਾਲ ਦੀ ਹੈ, ਉਸ ਦੇ ਵੱਲੋਂ ਵੀ ਇੱਕ ਸਾਲ ਪਹਿਲਾਂ ਇੱਕ ਭਵਿੱਖਬਾਣੀ ਕੀਤੀ ਗਈ ਸੀ ਜੋ ਕਿ ਹੁਣ ਸੱਚ ਸਾਬਤ ਹੋਈ ਹੈ ਤੇ ਹੁਣ ਬਾਬਾ ਵੇਂਗਾ ਦੇ ਨਾਲ ਇਸ ਬੱਚੀ ਦੀ ਤੁਲਨਾ ਕੀਤੀ ਜਾ ਰਹੀ ਹੈ। ਆਖਰ ਇਸ ਬੱਚੀ ਦੇ ਵੱਲੋਂ ਕਿਹੜੀ ਭਵਿੱਖਬਾਣੀ ਕੀਤੀ ਗਈ ਸੀ ਜੋ ਹੁਣ ਸੱਚ ਸਾਬਤ ਹੋਈ ਹੈ? ਆਓ ਦੇਖਦੇ ਹਾਂ ਉਸ ਦੇ ਲਈ ਇੱਕ ਖਾਸ ਰਿਪੋਰਟ। ਇੱਕ 14 ਸਾਲ ਦੀ ਕੁੜੀ ਨੇ ਆਪਣੀ ਕਹਾਣੀ ਦੇ ਵਿੱਚ ਬਹੁਤ ਪਹਿਲਾਂ, ਯਾਨੀ ਇੱਕ ਸਾਲ ਪਹਿਲਾਂ ਹੀ ਕੇਰਲ ਦੇ ਵਾਇਨਾਡ ਦੇ ਵਿੱਚ ਜ਼ਮੀਨ ਖਿਸਕਣ ਦੇ ਕਾਰਨ ਹੋਈ ਤਬਾਹੀ ਦੀ ਭਵਿੱਖਬਾਣੀ ਕੀਤੀ ਸੀ। ਹਾਲ ਹੀ ਦੇ ਵਿੱਚ ਉਸ ਕਹਾਣੀ ਨੂੰ ਇੱਕ ਮੈਗਜ਼ੀਨ ਦੇ ਵਿੱਚ ਥਾਂ ਮਿਲੀ ਹੈ ਜੋ ਕੁਝ ਦਿਨ ਪਹਿਲਾਂ ਹੀ ਰਿਲੀਜ਼ ਹੋਈ ਸੀ। ਮੈਗਜ਼ੀਨ ਦੇ ਰਿਲੀਜ਼ ਹੋਣ ਤੋਂ ਕੁਝ ਦਿਨਾਂ ਬਾਅਦ ਹੀ ਵਾਇਨਾਡ ਦੇ ਵਿੱਚ ਜ਼ਮੀਨ ਖਿਸਕਣ ਦੀ ਕੁਦਰਤੀ ਆਫਤ ਆਈ। ਕੇਰਲ ਦੇ ਵਾਇਨਾਡ ਦੇ ਵਿੱਚ ਕੁਦਰਤ ਦੇ ਕਹਿਰ ਨੇ ਤਬਾਹੀ ਮਚਾਈ ਹੋਈ ਹੈ। ਵਾਇਨਾਡ ਦੇ ਵਿੱਚ 29-30 ਜੁਲਾਈ ਦੀ ਰਾਤ ਨੂੰ ਜ਼ਮੀਨ ਖਿਸਕਣ ਦੀਆਂ 4 ਘਟਨਾਵਾਂ ਵਾਪਰੀਆਂ। ਇਸ ਦੇ ਵਿੱਚ ਕੁਦਰਤੀ ਹਾਦਸੇ ਦੇ ਵਿੱਚ ਮਰਨ ਵਾਲਿਆਂ ਦੀ ਗਿਣਤੀ 300 ਤੋਂ ਪਾਰ ਹੋ ਚੁੱਕੀ ਹੈ। ਅਜੇ ਵੀ ਲੋਕਾਂ ਦੀਆਂ ਲਾਸ਼ਾਂ ਦੀ ਭਾਲ ਜਾਰੀ ਹੈ। ਤਬਾਹੀ ਦਾ ਭਿਆਨਕ ਦ੍ਰਿਸ਼ ਦੇਖ ਕੇ ਤੁਹਾਡੀ ਰੂਹ ਕੰਬ ਜਾਵੇਗੀ। ਸੈਂਕੜੇ ਜ਼ਖਮੀਆਂ ਦਾ ਇਲਾਜ ਚੱਲ ਰਿਹਾ ਹੈ। ਜ਼ਮੀਨ ਖਿਸਕਣ ਦੇ ਕਾਰਨ ਵੱਡੀਆਂ-ਵੱਡੀਆਂ ਇਮਾਰਤਾਂ ਧੱਸ ਗਈਆਂ ਨੇ। ਵਾਇਨਾਡ ਤੋਂ ਹਜ਼ਾਰਾਂ ਦਰਦਨਾਕ ਕਹਾਣੀਆਂ ਸਾਹਮਣੇ ਆ ਰਹੀਆਂ ਨੇ। ਇਸ ਸਭ ਦੇ ਵਿਚਕਾਰ ਇੱਕ 14 ਸਾਲ ਦੀ ਲੜਕੀ ਚਰਚਾ ਦਾ ਵਿਸ਼ਾ ਬਣੀ ਹੋਈ ਹੈ। ਜੀ ਹਾਂ, ਇਸ ਕੁੜੀ ਦੀ ਆਪਣੀ ਕਹਾਣੀ ਦੇ ਕਾਰਨ ਚਰਚਾ ਹੋ ਰਹੀ ਹੈ। ਦਰਅਸਲ ਉਸਨੇ ਆਪਣੇ ਸਕੂਲ ਮੈਗਜ਼ੀਨ ਦੇ ਲਈ ਇੱਕ ਕਹਾਣੀ ਲਿਖੀ ਸੀ। ਇਸ ਕਹਾਣੀ ਦੇ ਵਿੱਚ ਕੇਰਲ ਦੇ ਵਿੱਚ ਆਉਣ ਵਾਲੀ ਤਬਾਹੀ ਦੇ ਸੰਕੇਤ ਦਿੱਤੇ ਹੋਏ ਸਨ। ਬੱਚੀ ਦੀ ਕਹਾਣੀ ਦੇ ਵਿੱਚ ਛੁਪੀ ਕੇਰਲ 'ਚ ਤਬਾਹੀ ਦੀ ਭਵਿੱਖਬਾਣੀ ਸੱਚ ਹੋਣ ਤੋਂ ਬਾਅਦ ਕੁਝ ਲੋਕ ਉਸ ਦੀ ਤੁਲਨਾ ਬਾਬਾ ਵੇਂਗਾ ਦੇ ਨਾਲ ਕਰ ਰਹੇ ਨੇ। ਬਾਬਾ ਵੇਂਗਾ ਦੀਆਂ ਕਈ ਭਵਿੱਖਬਾਣੀਆਂ ਸੱਚ ਸਾਬਤ ਹੋਈਆਂ ਨੇ, ਇਸੇ ਲਈ ਬਾਬਾ ਵੇਂਗਾ ਦੇ ਨਾਲ ਇਸ ਕੁੜੀ ਦੀ ਤੁਲਨਾ ਕੀਤੀ ਜਾ ਰਹੀ ਹੈ।
ਰਾਜ ਸਰਕਾਰ ਦੇ ਕੇਰਲਾ ਬੁਨਿਆਦੀ ਢਾਂਚਾ ਅਤੇ Technology for Education KITE project ਦੁਆਰਾ ਲਿਟਲ ਰਾਜ ਸਰਕਾਰ ਦੇ ਕੇਰਲਾ ਬੁਨਿਆਦੀ ਢਾਂਚਾ ਅਤੇ ਟੈਕਨੋਲੋਜੀ ਫਾਰ ਐਜੂਕੇਸ਼ਨ ਯਾਨੀ ਕਾਈਟ ਪ੍ਰੋਜੈਕਟ ਦੁਆਰਾ ਲਿਟਲ ਕਾਈਟਸ ਪਹਿਲਕਦਮੀ ਦੇ ਹਿੱਸੇ ਵਜੋਂ ਸਕੂਲ ਦੇ ਵਿੱਚ ਵੇਲਾਰਾਮ ਕਲੂਕਲ ਸਿਰਲੇਖ ਵਾਲਾ ਇੱਕ ਮੈਗਜ਼ੀਨ ਜਾਰੀ ਕੀਤਾ ਗਿਆ। ਪਿਛਲੇ ਸਾਲ ਆਪਣੇ ਸਕੂਲ ਮੈਗਜ਼ੀਨ ਦੇ ਵਿੱਚ 14 ਸਾਲਾ 8ਵੀਂ ਜਮਾਤ ਦੀ ਵਿਦਿਆਰਥਣ ਲਇਆ ਨੇ ਇੱਕ ਅਜਿਹੀ ਕੁੜੀ ਬਾਰੇ ਕਹਾਣੀ ਲਿਖੀ ਸੀ ਜੋ ਝਰਨੇ ਦੇ ਵਿੱਚ ਡੁੱਬ ਜਾਂਦੀ ਹੈ, ਪਰ ਇੱਕ ਪੰਛੀ ਦੇ ਰੂਪ ਦੇ ਵਿੱਚ ਵਾਪਸ ਆਉਂਦੀ ਹੈ ਅਤੇ ਆਪਣੇ ਪਿੰਡ ਵਾਸੀਆਂ ਨੂੰ ਜਲ ਭੰਡਾਰ ਦੇ ਬਹੁਤ ਨੇੜੇ ਜਾਣ ਬਾਰੇ ਚੇਤਾਵਨੀ ਦਿੰਦੀ ਹੈ, ਖਤਰਿਆਂ ਬਾਰੇ ਚੇਤਾਵਨੀ ਦਿੰਦਾ ਹੈ। ਜੀ ਹਾਂ, ਇਹ ਵਿਲਾਰਮਲਾ ਚੁਰਲਮਾਲਾ ਦੇ ਸਰਕਾਰੀ ਵੋਕੇਸ਼ਨਲ ਹਾਇਰ ਸੈਕੰਡਰੀ ਸਕੂਲ ਦੇ ਲਈ ਲਿਖਿਆ ਗਿਆ। ਇਸ ਕੁੜੀ ਦੀ ਕਹਾਣੀ ਇੱਕ ਡਿਜੀਟਲ ਮੈਗਜ਼ੀਨ ਦੇ ਵਿੱਚ ਪ੍ਰਕਾਸ਼ਿਤ ਹੋਈ ਹੈ। ਲੇ ਦੀ ਛੋਟੀ ਕਹਾਣੀ ਦੇ ਵਿੱਚ ਪੰਛੀ ਪਿੰਡ ਵਾਲਿਆਂ ਨੂੰ ਕਹਿੰਦੀ ਹੈ, ਬੱਚਿਓ ਪਿੰਡ ਤੋਂ ਭੱਜ ਜਾਓ, ਇਸ ਪਿੰਡ ਦੇ ਵਿੱਚ ਖਤਰਾ ਆਉਣ ਵਾਲਾ ਹੈ। ਅਗ੍ਰਹਿ ਤੀਤੇ ਦੁਰਲਾਨੁਭਮ ਯਾਨੀ ਇੱਛਾ ਦੀ ਤਰਾਸਦੀ ਸਿਰਲੇਖ ਵਾਲੀ ਕਹਾਣੀ ਦੇ ਵਿੱਚ ਦੋ ਕੁੜੀਆਂ ਆਲਮ ਕਰੂਥਾ ਅਤੇ ਅਨਾਸਵਾਰਾ ਬਾਰੇ ਹੈ, ਜੋ ਸਕੂਲ ਤੋਂ ਬਾਅਦ ਆਪਣੇ ਪਿੰਡ ਵਿੱਚ ਨਦੀ ਦੇ ਕੰਢੇ ਤੇ ਸੈਰ ਕਰਨ ਦੀ ਪਲੈਨਿੰਗ ਬਣਾਉਂਦੀਆਂ ਨੇ, ਜੋ ਕਿ ਆਪਣੇ ਮਾਪਿਆਂ ਤੋਂ ਬਿਨਾਂ ਪੁੱਛੇ ਹੀ ਨਦੀ ਦੇ ਕੰਢੇ ਚੱਲਦੇ ਹੋਏ ਉਹ ਝਰਨੇ ਵਾਲੇ ਖੇਤਰ ਦੇ ਵਿੱਚ ਪਹੁੰਚ ਜਾਂਦੇ ਨੇ। ਇੱਥੇ ਉਹ ਡੁੱਬ ਜਾਂਦੀਆਂ ਨੇ। ਲਇਆ ਦੀ ਕਹਾਣੀ ਦੇ ਵਿੱਚ ਪੰਛੀ ਦੇ ਬੋਲਣ ਤੇ ਹੀ ਬੱਚੇ ਭੱਜ ਜਾਂਦੇ ਨੇ, ਪਰ ਕਹਾਣੀ ਦੇ ਵਿੱਚ ਬੱਚੇ ਨੂੰ ਮੀਂਹ ਦਾ ਪਾਣੀ ਪਹਾੜੀ ਤੋਂ ਹੇਠਾਂ ਵਗਦਾ ਹੋਇਆ ਦਿਖਾਈ ਦਿੰਦਾ ਹੈ ਅਤੇ ਉਹ ਦੇਖਦੇ ਹਨ ਕਿ ਪੰਛੀ ਇੱਕ ਸੁੰਦਰ ਕੁੜੀ ਦੇ ਵਿੱਚ ਬਦਲ ਗਿਆ ਹੈ। ਤੁਹਾਨੂੰ ਦੱਸ ਦਈਏ ਕਿ 29 ਅਤੇ 30 ਜੁਲਾਈ ਦੀ ਰਾਤ ਨੂੰ ਹੋਏ ਜ਼ਮੀਨ ਖਿਸਕਣ ਦੇ ਕਾਰਨ ਵਾਇਨਾਡ ਦਾ ਚੁਲਮਾਲਾ ਤਬਾਹ ਹੋ ਗਿਆ। ਸੈਂਕੜੇ ਲੋਕ ਆਪਣੀ ਜਾਨ ਗਵਾ ਚੁੱਕੇ ਨੇ। ਕਹਾਣੀ ਲਿਖਣ ਵਾਲੇ ਲਇਆ ਦੇ ਪਿਤਾ ਦੀ ਵੀ ਇਸ ਕੁਦਰਤੀ ਦੁਰਘਟਨਾ ਦੇ ਵਿੱਚ ਜਾਨ ਚਲੀ ਗਈ ਹੈ। ਇੰਨਾ ਹੀ ਨਹੀਂ, ਲਇਆ ਦੇ ਸਕੂਲ ਦੇ ਵਿੱਚ ਪੜ੍ਹਦੇ 32 ਵਿਦਿਆਰਥੀ ਵੀ ਇਸ ਹਾਦਸੇ ਦਾ ਸ਼ਿਕਾਰ ਹੋ ਗਏ ਨੇ। ਚੁਰਾਮਾਲ ਦਾ ਸਕੂਲ ਜਿੱਥੇ ਲਇਆ ਪੜ੍ਹਦੀ ਹੈ ਨੂੰ ਵੀ ਨੁਕਸਾਨ ਪਹੁੰਚਿਆ। ਪਿੰਡ ਦੇ ਸਕੂਲ ਦੇ ਹੈਡਮਾਸਟਰ ਵੀ ਉਨੀਕ੍ਰਿਸ਼ਨਨ ਅਤੇ ਉਹਨਾਂ ਦੇ ਸਹਿਕਰਮੀਆਂ ਨੇ ਕਿਹਾ ਕਿ ਉਹ ਵਾਲ-ਵਾਲ ਬਚ ਗਏ। ਤੁਹਾਨੂੰ ਦੱਸ ਦਈਏ ਕਿ ਜ਼ਮੀਨ ਖਿਸਕਣ ਦੇ ਕਾਰਨ ਹੋਈ ਤਬਾਹੀ ਦੇ ਵਿੱਚ ਸੈਂਕੜੇ ਲੋਕ ਅਜੇ ਵੀ ਲਾਪਤਾ ਦੱਸੇ ਜਾ ਰਹੇ ਨੇ। ਇਸ ਕੁਦਰਤੀ ਆਫਤ ਦੇ ਵਿੱਚ ਕਈ ਵਿਦਿਆਰਥੀ ਲਾਪਤਾ ਵੀ ਹੋ ਗਏ ਨੇ। ਇਹੀ ਕਾਰਨ ਹੈ ਕਿ ਬੱਚੀ ਦੇ ਵੱਲੋਂ ਵਾਇਨਾਡ ਦੀ ਕੀਤੀ ਗਈ ਭਵਿੱਖਬਾਣੀ ਜੋ ਕਿ ਸੱਚ ਸਾਬਤ ਹੋਈ ਹੈ, ਜੋ ਕਿ 1 ਸਾਲ ਪਹਿਲਾਂ ਇਸ ਬੱਚੇ ਦੇ ਵੱਲੋਂ ਸੰਕੇਤ ਜਾਰੀ ਕਰ ਦਿੱਤੇ ਗਏ ਸੀ, ਜਿਸ ਤੋਂ ਬਾਅਦ ਇਸ ਬੱਚੀ ਦੀ ਤੁਲਨਾ ਹੁਣ ਬਾਬਾ ਵੇਂਗਾ ਦੇ ਨਾਲ ਕੀਤੀ ਜਾ ਰਹੀ ਹੈ, ਕਿਉਂਕਿ ਬਾਬਾ ਵੇਂਗਾ ਜਿਨ੍ਹਾਂ ਨੇ ਹੁਣ ਤੱਕ ਕਈ ਭਵਿੱਖਬਾਣੀਆਂ ਕੀਤੀਆਂ ਨੇ, ਜਿਨ੍ਹਾਂ ਦੇ ਵਿੱਚ ਉਹਨਾਂ ਦੇ ਵੱਲੋਂ 5079 ਦੇ ਵਿੱਚ ਦੁਨੀਆ ਖਤਮ ਹੋਣ ਦੇ ਸੰਕੇਤ ਦਿੱਤੇ ਗਏ ਨੇ। ਹੁਣ ਤੱਕ ਬਾਬਾ ਵੇਂਗਾ ਦੇ ਵੱਲੋਂ ਜਿੰਨੀਆਂ ਵੀ ਭਵਿੱਖਬਾਣੀਆਂ ਕੀਤੀਆਂ ਗਈਆਂ ਨੇ, ਉਹਨਾਂ ਦੇ ਵਿੱਚ ਕਈ ਭਵਿੱਖਬਾਣੀਆਂ ਸੱਚ ਵੀ ਸਾਬਤ ਹੋਈਆਂ ਨੇ। 2024 ਦੀ ਗੱਲ ਕਰ ਲਈਏ, 9/11 ਦੀ ਗੱਲ ਕਰ ਲਈਏ, ਤਾਂ ਬਾਬਾ ਵੇਂਗਾ ਜਿਨ੍ਹਾਂ ਦੇ ਵੱਲੋਂ ਕਈ ਸਾਰੀਆਂ ਭਵਿੱਖਬਾਣੀਆਂ ਕੀਤੀਆਂ ਗਈਆਂ ਨੇ, ਜਿਨ੍ਹਾਂ ਦੀ ਮੌਤ 27 ਸਾਲ ਪਹਿਲਾਂ ਹੋ ਚੁੱਕੀ ਸੀ, 12 ਸਾਲ ਦੀ ਉਮਰ ਦੇ ਵਿੱਚ ਉਹਨਾਂ ਦੀ ਅੱਖਾਂ ਦੀ ਰੋਸ਼ਨੀ ਚਲੀ ਗਈ ਸੀ। ਉਸ ਤੋਂ ਬਾਅਦ ਵੀ ਉਹਨਾਂ ਨੇ 5079 ਦੇ ਵਿੱਚ ਦੁਨੀਆ ਖਤਮ ਹੋਣ ਦੇ ਸੰਕੇਤ ਦਿੱਤੇ ਨੇ ਤੇ ਇਸ ਤੋਂ ਇਲਾਵਾ ਉਹਨਾਂ ਦੇ ਵੱਲੋਂ ਕੀਤੀਆਂ ਗਈਆਂ ਕਈ ਭਵਿੱਖਬਾਣੀਆਂ ਸੱਚ ਵੀ ਸਾਬਤ ਹੋਈਆਂ ਨੇ। ਅਜਿਹੇ ਦੇ ਵਿੱਚ ਇਸ ਕੁੜੀ ਦੇ ਵੱਲੋਂ 1 ਸਾਲ ਪਹਿਲਾਂ ਜੋ ਕਹਾਣੀ ਲਿਖੀ ਗਈ ਸੀ, ਤਾਂ ਹੁਣ ਉਸ ਦੇ ਵਿੱਚ ਜਿਸ ਗੱਲ ਦੀ ਜੋ ਹੈ ਚਿੰਤਾ ਪ੍ਰਗਟਾਈ ਗਈ ਸੀ, ਜੋ ਸੰਕੇਤ ਦਿੱਤੇ ਗਏ ਸੀ, ਹੁਣ ਉਹੀ ਹਾਲ ਵਾਇਨਾਡ ਦੇ ਵਿੱਚ ਹੋ ਰਿਹਾ ਹੈ। ਅਜਿਹੇ ਦੇ ਵਿੱਚ ਇਸ ਕਰਕੇ ਇਸ ਬੱਚੀ ਦੀ ਤੁਲਨਾ ਹੁਣ ਬਾਬਾ ਵੇਂਗਾ ਦੇ ਨਾਲ ਕੀਤੀ ਜਾ ਰਹੀ ਹੈ। Bureau report, Hamdard TV.